ਧੰਨ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਦੀ ਜਪੁਜੀ ਸਾਹਿਬ ਦੀ ਤੀਸਰੀ ਪੌੜੀ ਦੀ ਵਿਚਾਰ ਸਰਵਣ ਕੀਤੀ ਸੀ। ਪਹਿਲਾਂ ਨਖੇਦ ਪਦ ਵਿੱਚ ਸਤਿਗੁਰੂ ਜੀ ਨੇ ਸਿੱਧਾਂ ਨੂੰ ਉੱਤਰ ਦਿੱਤਾ, ਕਿਉਂਕਿ ਸਿੱਧਾਂ ਨੇ ਪੁੱਛਿਆ ਸੀ। ਦੋ ਮਿੰਟ ਆਪਾਂ ਪਹਿਲਾਂ ਵਿਚਾਰ ਕਰਕੇ ਅੱਗੋਂ ਚੱਲਾਂਗੇ। ਸਿੱਧਾਂ ਨੇ ਕਿਹਾ ਸੀ, ਮਹਾਰਾਜ ਤੁਸੀਂ ਹੁਕਮ ਦੇ ਬਾਰੇ ਤਾਂ ਕਹਿ ਦਿੱਤਾ ਵੀ ਉਹਦਾ ਹੁਕਮ ਜਿਹੜਾ ਬੇਅੰਤ ਹੈ ਉਹ ਕਥਿਆ ਨਹੀਂ ਜਾ ਸਕਦਾ, ਮਹਾਰਾਜ ਤੁਸੀਂ ਉਹਦੇ ਬਲ ਬਾਰੇ ਕਹੋ। ਸਤਿਗੁਰੂ ਜੀ ਨੇ ਪਹਿਲਾਂ ਨਖੇਦ ਪੱਖ ਦੁਆਰਾ ਉੱਤਰ ਦਿੱਤਾ, ਜਿਸ ਵਿੱਚ ਆਪ ਨੇ ਵਿਚਾਰ ਸਰਵਣ ਕੀਤੀ ਸੀ। ਸਿੰਪਲ ਅਰਥ ਹਨ, ਗਾਵੈ ਕੋ ਤਾਨ। ਸਤਿਗੁਰੂ ਨੇ ਕਿਹਾ ਸੀ ਕਿਹੜਾ ਬੰਦਾ ਐਸਾ ਹੈ, ਕੋ ਕੌਣ ਹੈ ਜਿਹੜਾ ਉਹਦੇ ਤਾਣ ਨੂੰ, ਬਲ ਨੂੰ ਗਾ ਸਕੇ? ਕੋਈ ਨਹੀਂ ਐਸਾ ਜਿਹੜਾ ਉਹਦੇ ਬਲ ਨੂੰ ਗਾ ਸਕੇ। ਗਾਵੇ ਕੋ ਤਾਨ ਹੋਵੇ ਕਿਸੈ ਤਾਣ। ਕੌਣ ਹੈ ਉਹੀ ਉਹਦੇ ਬਲ ਨੂੰ ਗਾ ਸਕਦਾ ਹੈ? ਕਿਸ ਵਿੱਚ ਐਸਾ ਬਲ ਹੈ ਜਿਹੜਾ ਉਹਦੇ ਤਾਣ ਨੂੰ ਗਾ ਸਕੇ? ਕੌਣ ਹੈ ਐਸਾ? ਗਾਵੇ ਕੋ ਦਾਤ ਜਾਣੇ ਨਿਸ਼ਾਨ। ਸਾਹਿਬ ਜੀ ਕਹਿੰਦੇ ਨੇ ਕੌਣ ਹੈ ਜਿਹੜਾ ਉਹਦੀਆਂ ਦਾਤਾਂ ਪ੍ਰਗਟ ਕਰ ਕਰਕੇ ਦੱਸੇ, ਉਹਦੇ ਗੁਣਾਂ ਨੂੰ ਗਾਵੇ, ਕਿਉਂਕਿ ਉਹਦੀਆਂ ਦਾਤਾਂ ਬੇਅੰਤ ਹਨ। ਗਾਵੇ ਕੋ ਗੁਣ ਵਡਿਆਈਆਂ ਚਾਰ। ਕੌਣ ਹੈ ਐਸਾ ਜਿਹੜਾ ਉਹਦੀਆਂ ਸੁੰਦਰ ਵਡਿਆਈਆਂ ਦੁਆਰਾ ਉਹਦੀ ਸੰਪੂਰਨ ਵਿਚਾਰ ਦੱਸ ਸਕੇ? ਗਾਵੇ ਕੋ ਵਿਦਿਆ ਵਿਖਮ ਵਿਚਾਰ। ਸਾਹਿਬ ਜੀ ਕਹਿੰਦੇ ਕੌਣ ਹੈ ਐਸਾ? ਕੋ ਕੌਣ ਹੈ ਜਿਹੜਾ ਵਿਖਮ ਔਖੀ ਵਿਦਿਆ ਦੁਆਰਾ ਉਹਦੀ ਵਿਚਾਰ ਕਰ ਕਰਕੇ ਉਹਦੇ ਬਲ ਨੂੰ ਦੱਸ ਸਕੇ? ਗਾਵੇ ਕੋ ਸਾਜ ਕਰੇ ਤਨ ਖੇ। ਸਾਹਿਬ ਜੀ ਕਹਿੰਦੇ ਕੌਣ ਹੈ ਐਸਾ ਜਿਹੜਾ ਉਹਦੇ ਬਲ ਨੂੰ ਗਾਵੇ, ਦੱਸੇ?
ਉਹ ਤਾਂ ਪਰਮਾਤਮਾ ਸਾਜ ਕਰੇ ਤਨ ਖੇਹ। ਕਿਵੇਂ ਪਰਮਾਤਮਾ ਜੀਵਾਂ ਨੂੰ ਸਾਜਦਾ ਹੈ ਤੇ ਫਿਰ ਸਾਜ ਕੇ ਮਾਤਾ ਦੇ ਪੇਟ ਵਿੱਚ ਕਿਵੇਂ ਬਣਾਉਂਦਾ ਹੈ ਤੇ ਫਿਰ ਕਿਵੇਂ ਤਨ ਨੂੰ ਖੇਹ ਕਰ ਦਿੰਦਾ ਹੈ। ਗਾਵੇ ਕੋ ਜੀ ਲੈ ਫੇਰ ਦੇ। ਕੌਣ ਹੈ ਐਸਾ ਜਿਹੜਾ ਦੱਸ ਸਕੇ ਉਹਦੇ ਬਲ ਨੂੰ, ਜਿਹੜਾ ਕਵੇ ਕਿ ਉਹ ਜੀਆਂ ਨੂੰ ਪਹਿਲਾਂ ਜੀਵਾਂ ਨੂੰ ਜਿੰਦ ਦਿੰਦਾ, ਆਤਮਾ ਦਿੰਦਾ, ਫਿਰ ਆਤਮਾ ਲੈ ਲੈਂਦਾ, ਫਿਰ ਹੋਰ ਸਰੀਰਾਂ ਵਿੱਚ ਪਾ ਕੇ, ਕਿਉਂਕਿ ਆਤਮਾ ਅਮਰ ਹੈ, ਫਿਰ ਦੇ ਦਿੰਦਾ। ਜੀ ਲੈ ਫਿਰ ਦੇ। ਗਾਵੇ ਕੋ ਜਾਪੈ ਦਿਸੈ ਦੂਰ। ਸਾਹਿਬ ਜੀ ਕਹਿੰਦੇ ਨੇ ਕੌਣ ਹੈ ਐਸਾ ਜਿਹੜਾ ਉਹਦੇ ਬਲ ਨੂੰ ਗਾ ਸਕੇ, ਜਿਹੜਾ ਕਵੇ, ਕਿਉਂਕਿ ਜਾਪੇ ਦੂਰ ਦਿਸੈ ਦੂਰ, ਜਿਹੜਾ ਕਹਿੰਦਾ ਵੀ ਉਹ ਪ੍ਰਮਾਤਮਾ, ਕਿਉਂਕਿ ਜਿਹਨੂੰ ਬੁੱਧੀ ਨਹੀਂ ਹੈ, ਬੁੱਧੀ ਤੋਂ ਬਿਗਾ ਬਿਨਾਂ ਉਹ ਦੂਰ ਹੀ ਦਿਸਦਾ ਹੈ। ਅੱਖਾਂ ਉਹੀ ਹਨ, ਦੇਖ ਰਹੀਆਂ ਹਨ ਸਾਰਿਆਂ ਨੂੰ, ਪਰ ਬੁੱਧੀ ਨਾ ਹੋਣ ਕਰਕੇ ਉਹ ਨਹੀਂ ਦਿਸਦਾ। ਕਹਿੰਦੇ ਬਹੁਤ ਦੂਰ ਹੈ, ਉਹ ਤਾਂ ਨੀਲੀ ਛੱਤ ਹੁੰਦੀ। ਉਹ ਅੱਖਾਂ ਹੁੰਦੀਆਂ ਨੇ ਜਿਨ੍ਹਾਂ ਨੂੰ ਨੇੜੇ ਦਿਸਦਾ ਹੈ। ਸੇ ਅਖੜੀਆਂ ਬੇਅੰਨ ਜਿਨੀ ਡਿਸੰਦੋ ਮਾ ਪੀਰੀ। ਨਹੀਂ ਤਾਂ ਬੁੱਧੀ ਨਾ ਹੋਣ ਕਰਕੇ ਕੌਣ ਜਾ ਸਕ ਜਾਣ ਸਕਦਾ? ਬੁੱਧੀ ਨਾ ਹੋਣ ਕਰਕੇ ਉਹ ਪਰਮਾਤਮਾ ਦੂਰ ਹੀ ਦਿਸਦਾ ਹੈ। ਦੇਖਣ ਵਾਲੀਆਂ ਅੱਖਾਂ ਵੀ ਨਹੀਂ ਉਹਨੂੰ ਦੇਖ ਸਕਦੀਆਂ। ਅੱਖਾਂ ਆਸਰੇ ਹੁੰਦੀਆਂ ਨੇ ਪਰ ਉਹਨੂੰ ਨਹੀਂ ਦੇਖ ਸਕਦੀਆਂ। ਗਾਵੇ ਕੋ ਵੇਖੇ ਹਾਜ਼ਰਾਂ ਹਜ਼ੂਰ। ਸਾਹਿਬ ਜੀ ਕਹਿੰਦੇ ਨੇ ਕਿਹੜਾ ਹੈ ਜਿਹੜਾ ਉਹਦੇ ਬਲ ਨੂੰ ਇਹ ਕਹਿ ਕੇ ਗਾਵੇ ਕਿ ਉਹ ਪਰਮਾਤਮਾ ਜਿਹੜਾ ਹੈ ਹਾਜ਼ਰਾਂ ਹਜ਼ੂਰ ਹੈ, ਹਾਜ਼ਰ ਨਾਜ਼ਰ ਹੈ। ਇਹ ਦੋ ਲਫ਼ਜ਼ ਹੁੰਦੇ ਹਨ, ਇੱਕ ਹਾਜ਼ਰ ਇੱਕ ਹਜ਼ੂਰ। ਕਿ ਜ਼ਾਹਰ ਜ਼ਹੂਰ ਹੈ ਕਿ ਹਾਜ਼ਰ ਹਜ਼ੂਰ ਹੈ। ਹਾਜ਼ਰ ਜਿਵੇਂ ਕੋਈ ਬੰਦਾ ਨੌਕਰੀ ਕਰਦਾ ਹੈ, ਚਲਾ ਗਿਆ ਨੌਕਰੀ ਤੇ, ਹਾਜ਼ਰੀ ਲਾ ਦਿੱਤੀ ਤੇ ਹਾਜ਼ਰੀ ਲਾ ਕੇ ਬਾਜ਼ਾਰ ਚਲਾ ਗਿਆ। ਪਿੱਛੋਂ ਕੋਈ ਅਫਸਰ ਆ ਗਿਆ, ਉਹਨੇ ਪੁੱਛਿਆ ਵੀ ਇਹ ਬੰਦਾ ਹਾਜ਼ਰ ਹੈ? ਦੱਸਣ ਵਾਲੇ ਕਹਿੰਦੇ ਹਾਂ ਭਾਈ ਹੈ ਤਾਂ ਹਾਜ਼ਰ ਹੀ, ਹਾਜ਼ਰੀ ਤਾਂ ਲੱਗੀ ਹੋਈ ਹੈ। ਕਹਿੰਦਾ ਕਿੱਥੇ ਹੈ? ਕਹਿੰਦੇ ਜੀ ਬਾਹਰ ਗਿਆ ਕਿਤੇ ਕੰਮ, ਸਾਹਮਣੇ ਨਹੀਂ ਹੈ। ਜੇ ਕਿਤੇ ਸਾਹਮਣੇ ਹੁੰਦਾ ਫਿਰ ਕਹਿੰਦੇ ਹਜ਼ੂਰ ਹੈ, ਸਾਹਮਣੇ ਦੇਖੋ ਬੈਠਾ। ਹਾਜ਼ਰ ਤਾਂ ਹੈ ਪਰ ਹਜ਼ੂਰ ਨਹੀਂ ਹੈ, ਸਾਹਮਣੇ ਨਹੀਂ ਹੈ। ਸਾਹਿਬ ਜੀ ਕਹਿੰਦੇ ਨੇ ਕੌਣ ਹੈ ਜਿਹੜਾ ਉਹ ਪਰਮਾਤਮਾ ਨੂੰ ਹਰ ਜਗ੍ਹਾ ਤੇ ਅੰਦਰ ਬਾਹਰ ਵਸਦਾ ਦੇਖੇ? ਹੈਰਾਨੀ ਦੀ ਗੱਲ ਨਹੀਂ ਹੈ, ਉਹ ਹਾਜ਼ਰ ਨਾਜ਼ਰ ਹੀ, ਪਰ ਕੋਈ ਵਿਰਲਾ ਹੀ ਹੈ ਜਿਹਨੂੰ ਹਾਜ਼ਰ ਨਾਜ਼ਰ ਦਿਸਦਾ। ਕੌਣ ਹੈ ਉਹਦੇ ਬਲ ਨੂੰ ਗਾ ਸਕਦਾ? ਸਾਹਿਬ ਕਹਿੰਦੇ ਨੇ ਫਿਰ ਕੋਈ ਸਿੱਧ ਕਹਿਣ ਲੱਗੇ ਮਹਾਰਾਜ ਕੋਈ ਤਾਂ ਕਹਿੰਦਾ ਹੀ ਹੋਏਗਾ ਨਾ, ਜੇ ਆਮ ਬੰਦਾ ਨਹੀਂ ਵੱਡੇ ਵੱਡੇ ਦੇਵਤੇ ਉਹਦੇ ਬਲ ਨੂੰ। ਸਾਹਿਬ ਕਹਿੰਦੇ ਨੇ ਨਹੀਂ, ਕਥਨਾ ਕਥੀ ਨਾ ਆਵੈ ਤੋਟ। ਸਾਹਿਬ ਜੀ ਕਹਿੰਦੇ ਨੇ ਬੜਿਆਂ ਨੇ ਕਥਾਕਾਰਾਂ ਨੇ ਕਥਨ ਕਰ ਕਰਕੇ ਵੇਖ ਲਿਆ, ਪਰ ਉਹਦੇ ਬਲ ਦਾ ਕੋਈ ਅੰਤ ਨਹੀਂ ਹੈ, ਉਹਦਾ ਕੋਈ ਸਿਰਾ ਨਹੀਂ ਲੱਗਦਾ। ਕਥ ਕਥ ਕਥੀ ਕੋਟੀ ਕੋਟ ਕੋਟ, ਕਰੋੜਾਂ ਬ੍ਰਹਮੇ, ਕਰੋੜਾਂ ਸ਼ਿਵ ਜੀ, ਕਰੋੜਾਂ ਵਿਸ਼ਨੂੰ, ਕਰੋੜਾਂ ਇੰਦਰ, ਅਕਾਲ ਪੁਰਖ ਕੀ ਦੇਹ ਮੈਂ ਕੋਟਕ ਵਿਸ਼ਨੂੰ ਮਹੇਸ਼, ਕੋਟ ਇੰਦਰ ਬ੍ਰਹਮਾ ਕਿਤੇ ਰਵ ਸਸ ਕਰੋੜ ਜਲੇਸ। ਕਰੋੜਾਂ ਕਰੋੜਾਂ ਨੇ ਗਾਇਆ ਪਰ ਉਹਦਾ ਅੰਤ ਨਹੀਂ ਪਾਇਆ। ਸਾਹਿਬ ਜੀ ਕਹਿੰਦੇ ਨੇ ਕਥਨ ਕਰ ਕਰਕੇ ਕਰੋੜਾਂ ਕਰੋੜਾਂ ਜੀਵ ਪਹਿਲਾਂ, ਹੁਣ ਤੇ ਅੱਗੋਂ ਵੀ ਚਲੇ ਜਾਣਗੇ, ਪਰ ਉਹਦਾ ਕੋਈ ਅੰਤ ਨਹੀਂ ਪਾ ਸਕਦਾ। ਫਿਰ ਹੁਣ ਨਿਮਰਤਾ ਵਿੱਚ ਆ ਗਏ। ਇਹਨਾਂ ਨੇ ਤਾਂ ਚਤੁਰਾਈਆਂ ਕੀਤੀਆਂ ਸੀ ਸਿੱਧਾਂ ਨੇ, ਪਰ ਚਤੁਰਾਈ ਕੋਈ ਕੰਮ ਨਹੀਂ ਆਈ। ਹੁਣ ਨਿਮਰਤਾ ਵਿੱਚ ਆ ਕੇ ਕਹਿੰਦੇ ਮਹਾਰਾਜ ਕੋਈ ਤਾਂ ਦੱਸੋ ਸਤਿਗੁਰੂ ਹੁਣ ਕਹਿਣ ਲੱਗੇ, ਭਾਈ ਸਿੱਧੋ, ਹੰਕਾਰ ਨਾਲ ਤਾਂ ਕਿਸੇ ਨੇ ਉਹਦੇ ਬਲ ਨੂੰ ਨਹੀਂ ਗਾਇਆ, ਪਰ ਨਿਮਰਤਾ ਵਿੱਚ ਸਾਰੇ ਉਹਦੇ ਬਲ ਨੂੰ ਗਾ ਸਕਦੇ ਹਨ ਔਰ ਗਾਉਂਦੇ ਹਨ। ਸਾਹਿਬ ਜੀ ਕਹਿੰਦੇ ਹਨ, ਕਿਉਂਕਿ ਜਿੰਨੀ ਕਿਸੇ ਵਿੱਚ ਹਿੰਮਤ ਹੈ, ਕੱਲ੍ਹ ਵੀ ਬੇਨਤੀ ਕੀਤੀ ਸੀ, ਕੀੜੀ ਨੂੰ ਜਿੰਨੀ ਆਵਾਜ਼ ਮਿਲੀ ਹੈ ਉਹਨੇ ਬਲ ਨਾਲ ਗਾਉਂਦੀ ਹੈ, ਜਿੰਨੀ ਕੁ ਹਾਥੀ ਨੂੰ ਮਿਲੀ ਹੈ ਉਸ ਹਿਸਾਬ ਨਾਲ ਗਾਉਂਦਾ ਹੈ। ਪੰਛੀ ਆਪਣੇ ਹਿਸਾਬ ਨਾਲ ਗਾਉਂਦੇ ਹਨ, ਚਿੜੀ ਆਪਣੇ ਹਿਸਾਬ ਨਾਲ, ਤੋਤਾ ਆਪਣੇ ਹਿਸਾਬ ਨਾਲ। ਆਕਾਸ਼ ਤਾਂ ਬਹੁਤ ਵੱਡਾ ਹੈ, ਪਰ ਉਡਾਰੀ ਹਰੇਕ ਦੀ ਆਪਣੇ ਆਪਣੇ ਹਿਸਾਬ ਨਾਲ ਹੈ। ਕਿੰਨਾ ਕੁ ਚਿੜੀ ਉੱਡ ਸਕਦੀ ਹੈ ਆਪਾਂ ਨੂੰ ਪਤਾ ਹੈ, ਤੋਤਾ ਕਿੰਨਾ ਉੱਡਦਾ ਹੈ, ਇੱਲ ਕਿੰਨੀ ਉੱਡਦੀ ਹੈ, ਪਰ ਹੰਸ ਦੀ ਉਡਾਰੀ ਜਿਹੜੀ ਹੈ ਉਹ ਬੜੀ ਵੱਡੀ ਹੈ। ਸਾਰਿਆਂ ਨਾਲੋਂ ਜ਼ਿਆਦਾ ਉੱਡ ਸਕਦਾ ਹੰਸ। ਕਹਿੰਦੇ ਨੇ ਚਾਰ ਸੌ ਕੋਹ ਤੱਕ ਸਿੱਧੀ ਉਡਾਰੀ ਜਿਹੜੀ ਹੈ ਨਾ ਹੰਸ ਮਾਰ ਸਕਦਾ। ਚਾਰ ਸੌ ਕੋਹ, ਕੋਹ ਮੀਲ ਨਾਲੋਂ ਵੱਡਾ ਹੁੰਦਾ। ਪਰ ਜੇ ਕੋਈ ਆਖੇ ਹੰਸ ਜਿਹੜਾ ਹੈ ਆਕਾਸ਼ ਦਾ ਅੰਤ ਪਾ ਲੇਗਾ, ਇਹ ਨਹੀਂ ਹੋ ਸਕਦਾ। ਇੱਕ ਵਾਰੀ ਪਿਆਰ ਨਾਲ ਆਖੋ ਸਤਨਾਮ। ਹੰਸ ਹੁੰਦਾ ਤਾਂ ਬਹੁਤ ਹੈ, ਉਹਦੀ ਉਡਾਰੀ ਤਾਂ ਬਹੁਤ ਵੱਡੀ ਹੈ, ਪਰ ਅੰਤ ਨਹੀਂ ਪਾਇਆ ਜਾਂਦਾ। ਮਛਲੀ ਹੈ, ਸਮੁੰਦਰ ਬੜਾ ਵੱਡਾ ਹੈ, ਪਰ ਕੋਈ ਮੱਛੀ ਆਖੇ ਮੈਂ ਸਮੁੰਦਰ ਦਾ ਅੰਤ ਪਾ ਲਵਾਂਗੀ, ਇਹ ਨਹੀਂ ਹੋ ਸਕਦਾ। ਸਤਿਗੁਰੂ ਕਹਿੰਦੇ ਨੇ, ਤੂੰ ਦਰਿਆਓ ਦਾਨਾ ਬੀਨਾ, ਮੈਂ ਮਛਲੀ ਕੈਸੇ ਅੰਤ ਲਹਾਂ। ਇਸੇ ਤਰ੍ਹਾਂ ਉਹ ਪਰਮਾਤਮਾ ਦਰਿਆ ਦੀ ਤਰ੍ਹਾਂ, ਦਰਿਆ ਤਾਂ ਛੋਟਾ ਹੀ ਹੈ, ਬੜਾ ਵੱਡਾ ਹੈ, ਪਰ ਅਸੀਂ ਮਛਲੀਆਂ ਵਰਗੇ ਜੀਵ ਉਹਦਾ ਕੀ ਅੰਤ ਪਾ ਸਕਦੇ ਹਾਂ? ਹੁਣ ਸਤਿਗੁਰੂ।